ਅੱਜ ਦੇ ਸਮੇਂ ਸਭ ਤੋਂ ਸੌਖਾ ਕੰਮ ਹੈ YouTube ਦੇ ਉੱਤੇ ਵੀਡੀਓ ਬਣਾਉਣਾ ਤੇ ਸਭ ਤੋਂ ਔਖਾ ਕੰਮ ਹੈ ਉਸ ਚੈਨਲ ਨੂੰ ਚਲਾਉਣਾ। ਸਾਡੀ ਜਨਤਾ ਸੋਚਦੀ ਆ ਵੀ ਬਸ ਚੈਨਲ ਬਣਾਇਆ, ਵੀਡੀਓ ਪਾਈਆਂ, ਵਾਚ ਟਾਈਮ ਪੂਰਾ ਹੋ ਜਾਣਾ ਤੇ ਸਾਨੂੰ ਸ਼ੁਰੂ ਹੋ ਜਾਣੀ ਹੈ ਅਰਨਿੰਗ। ਸੋਚਣਾ ਸੌਖਾ ਹੈ, ਪਰ ਅਸਲੀਅਤ ਕੁਝ ਹੋਰ ਹੈ। ਇਸੇ ਕਰਕੇ ਸਾਡੇ ਲੋਕ ਚੈਨਲ ਬਣਾ ਤਾਂ ਲੈਂਦੇ ਆ, ਪਰ ਬਾਅਦ ਚ ਦੋ ਚਾਰ ਵੀਡੀਓ ਪਾਈਆਂ, ਕੋਈ ਵੀਡੀਓ ਚੱਲੀ ਨਹੀਂ, ਵਿਊਜ਼ ਨਹੀਂ ਆਏ ਤੇ ਚਲੋ ਜੀ ਸਤਿ ਸ੍ਰੀ ਅਕਾਲ, YouTube ਦਾ ਚਾਅ ਲੱਥ ਜਾਂਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ YouTube channel ਬਣਾਉਣ ਤੇ ਚਲਾਉਣ ਵਾਸਤੇ ਪੰਜ ਟਿਪਸ ਦੇਣੇ ਆ, ਜਿਨ੍ਹਾਂ ਚੋਂ ਤੀਜਾ ਤੇ ਪੰਜਵਾਂ ਇਹ ਸਾਰੇ ਪੂਰਾ ਕਰਦੇ ਆ, ਸਾਰਿਆਂ ਨੂੰ ਪਤਾ, ਪਰ ਪਹਿਲੇ, ਦੂਜੇ ਤੇ ਚੌਥੇ ਬਾਰੇ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਤੇ ਫੇਰ ਵਿਊਜ਼ ਨਹੀਂ ਆਉਂਦੇ। ਥੱਕ ਹਾਰ ਕੇ ਬੰਦਾ ਛੱਡ ਦਿੰਦਾ YouTube ਵੀ ਹੈ ਨਹੀਂ ਇੱਥੇ। ਪਰ ਅੰਦਰੋਂ ਹੁੰਦਾ ਵੀ ਆ ਵੀ ਫਲਾਣਾ YouTube ਤੇ ਕੰਮ ਕਰਕੇ ਇੰਨੀ ਕਮਾਈ ਕਰ ਰਿਹਾ ਹੈ, ਫਲਾਣੇ ਦੇ ਇੰਨੇ ਸਬਸਕ੍ਰਾਈਬਰ ਆ, ਇਹਨੂੰ ਘੱਟੋ ਘੱਟ 2-4 ਲੱਖ ਤਾਂ ਆਉਂਦਾ ਹੀ ਹੋਣਾ YouTube ਤੋਂ। ਚਲੋ, ਬਹੁਤੇ ਸੌਖੇ ਤੇ ਠੇਠ ਪੰਜਾਬੀ ਤਰੀਕੇ 'ਚ ਆਪਣੇ ਪਿੰਡਾਂ ਵਾਲੇ, ਖਾਸ ਕਰਕੇ ਪੰਜਾਬ 'ਚ ਰਹਿੰਦੇ ਵੀਰਾਂ ਵਾਸਤੇ ਇਹ ਵੀਡੀਓ ਬਣਾ ਰਿਹਾ। ਤੁਸੀਂ ਕਹੋਗੇ ਵੀ ਇਹਦੇ ਆਪਦੇ ਤਾਂ ਵਿਊਜ਼ ਹੈ ਨਹੀਂਗੇ, ਨਾ ਇਹਦੇ ਸਬਸਕ੍ਰਾਈਬਰ ਆ, ਤੇ ਸਾਨੂੰ ਕੀ ਦੱਸੂ। ਮੈਂ ਕਰੀਬ 1 ਸਾਲ ਪਹਿਲਾਂ ਇੱਕ YouTube channel ਸ਼ੁਰੂ ਕੀਤਾ ਸੀ, ਪੰਜਾਬ ਫਲੇਮ। ਸਰਚ ਕਰਕੇ ਦੇਖ ਲਿਓ, 1 ਸਾਲ ਦੇ ਵਿੱਚ 1 ਲੱਖ ਸਬਸਕ੍ਰਾਈਬਰਸ ਪੂਰੇ ਕੀਤੇ ਆ ਮੈਂ। ਆਪਣੇ ਤਜਰਬੇ ਦੇ ਹਿਸਾਬ ਨਾਲ ਜਾਂ ਜੋ ਕੁਝ ਮੈਂ ਉੱਥੋਂ ਸਿੱਖਿਆ, ਜੋ ਗਲਤੀਆਂ ਕੀਤੀਆਂ ਜਾਂ ਜੋ ਮੈਨੂੰ ਸਮਝ ਆਈ, ਉਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਵੀ ਘੱਟ ਵਿਊਜ਼ ਤੇ ਵੀ ਵੱਧ ਕਮਾਈ ਕਿਵੇਂ ਹੁੰਦੀ ਆ, ਚੈਨਲ ਕਿਵੇਂ ਬਣਾਉਣਾ, ਕਿਵੇਂ ਥੰਬਨੇਲ ਬਣਾਉਣੇ ਆ, ਕੀ ਸਾਰਾ ਕੁਝ ਹੁੰਦਾ। ਯਾਨੀ YouTube ਦਾ ਜਿਹੜਾ ਸਾਰਾ ਪ੍ਰੋਗਰਾਮ ਆ ਨਾ, ਸਾਰਿਆਂ ਨੂੰ ਉਦਾਂ ਤਾਂ ਪਤਾ ਵੀ ਵੀਡੀਓ ਬਣਾਓ ਤੇ ਪੈਸੇ ਆਉਣੇ ਆ, ਪਰ ਉੱਤੇ ਕੰਮ ਕਰਨ ਦਾ ਤਰੀਕਾ ਜਿਹੜਾ, ਉਹ ਸਾਡੀ ਜਨਤਾ ਨੂੰ ਹਜੇ ਬਾਹਲਾ ਨਹੀਂ ਪਤਾ। ਤੇ ਇਸ ਨਵੇਂ ਚੈਨਲ ਤੇ ਮੈਂ YouTube ਨਾਲ ਸੰਬੰਧਿਤ ਇਹੀ ਤਰੀਕੇ ਤੇ ਟਿਪਸ ਪੰਜਾਬੀ 'ਚ ਆਪਣੇ ਪੰਜਾਬੀ ਭਰਾਵਾਂ ਵਾਸਤੇ, ਨੌਜਵਾਨਾਂ ਵਾਸਤੇ ਸਾਂਝੇ ਕਰਾਂਗਾ। ਹੁਣ ਮੁੱਦੇ ਤੇ ਆਵਾਂ। ਪਹਿਲਾ ਪੁਆਇੰਟ, ਤੁਸੀਂ ਸੋਚਿਆ ਕਿ ਮੈਂ YouTube ਤੇ ਕੰਮ ਕਰਨਾ, ਉਹਦੇ ਲਈ ਤੁਸੀਂ ਮੰਨ ਲਓ ਵੀ ਸਿੱਧਾ Google ਖਾਤੇ ਤੇ ਚੈਨਲ ਕ੍ਰੀਏਟ ਕੀਤਾ ਤੇ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ। ਕਈਆਂ ਨੇ ਲੰਮੀਆਂ ਵੀਡੀਓ ਪਾਈਆਂ, ਕਈਆਂ ਨੇ ਸ਼ਾਰਟਸ। ਪਰ ਤੁਸੀਂ ਸ਼ੁਰੂ 'ਚ ਇੱਕ ਗਲਤੀ ਕੀਤੀ ਜਿਹੜੀ ਤੁਹਾਨੂੰ ਅੱਗੇ ਜਾ ਕੇ ਪਤਾ ਲੱਗਣੀ ਆ, ਜਦੋਂ ਤੁਸੀਂ ਕਾਫੀ ਸਮਾਂ ਬਰਬਾਦ ਕਰ ਚੁੱਕੇ ਹੋਵੋਗੇ YouTube ਤੇ। ਕਈਆਂ ਨੂੰ ਉਹ ਗਲਤੀ ਸਮਝ ਵੀ ਨਹੀਂ ਆਉਂਦੀ ਤੇ ਉਹ ਵਿਊਜ਼ ਨਾ ਆਉਣ ਤੇ ਨਿਰਾਸ਼ ਹੋ ਕੇ YouTube ਛੱਡ ਦਿੰਦੇ ਆ। ਉਹ ਗਲਤੀ ਕੀ ਹੈ? ਉਹ ਹੈ ਚੈਨਲ ਦਾ ਨੀਚ, ਯਾਨੀ ਤੁਸੀਂ ਜਿਸ ਟੌਪਿਕ ਤੇ, ਜਾਂ ਆਪਾਂ ਸਿੱਧੇ ਕਹਿ ਲਈਏ ਵੀ ਜਿਹੜੀ ਕੈਟਾਗਰੀ ਤੇ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ, ਤੁਸੀਂ ਉਹ ਫਾਈਨਲ ਨਹੀਂ ਕਰਦੇ। ਉਦਾਂ ਹੀ ਕਿਸੇ ਵਲੌਗ ਟਾਈਪ ਜਾਂ ਵੈਸੇ ਹੀ ਵੀਡੀਓ ਬਣਾ ਕੇ ਪਾਤੀ, ਜਾਂ ਕਿਸੇ ਨੇ ਸ਼ਾਰਟ ਪਾਇਆ, ਉਹ ਤੇ ਗਾਣਾ ਲਾਤਾ ਤੇ ਸ਼ਾਰਟ ਪਾਤਾ। YouTube ਦਾ ਸਾਰਾ ਹਿਸਾਬ ਕਿਤਾਬ ਨੀਚ ਤੇ ਚੱਲਦਾ, ਯਾਨੀ ਟੌਪਿਕ ਤੇ, ਕੈਟਾਗਰੀ ਤੇ। ਤੁਸੀਂ ਜਿਹੜੀ ਵੀ ਕੈਟਾਗਰੀ ਤੇ, ਜਿਹੜੇ ਨੀਚ ਤੇ ਵੀਡੀਓ ਬਣਾ ਕੇ ਪਾਓਗੇ, YouTube ਨੇ ਉਸੇ ਤਰ੍ਹਾਂ ਦੀ ਆਡੀਅੰਸ ਤੁਹਾਨੂੰ ਭੇਜਣੀ ਆ। ਤੁਸੀਂ ਵਲੌਗ ਪਾਇਆ ਤੇ ਜਿਨ੍ਹਾਂ ਨੂੰ ਵਲੌਗ ਪਸੰਦ ਆ, ਉਹ ਤੁਹਾਡੀ ਵੀਡੀਓਜ਼ ਤੇ ਆਉਣਗੇ। ਤੁਹਾਨੂੰ ਇਤਿਹਾਸ 'ਚ ਦਿਲਚਸਪੀ ਆ, ਉਹ ਐਜੂਕੇਸ਼ਨਲ ਚੈਨਲ ਜਾਂ ਕਿਸੇ ਇਤਿਹਾਸਕਾਰ ਦੇ ਚੈਨਲ ਨੂੰ ਦੇਖਣਗੇ। ਉਦਾਹਰਣ ਵਜੋਂ ਤੁਸੀਂ ਮੰਨ ਲਓ ਸਿੱਖ ਇਤਿਹਾਸ ਦੇਖਣਾ, ਤੁਸੀਂ ਡਾਕਟਰ ਸੁਖਪ੍ਰੀਤ ਸਿੰਘ ਊਦੋਕੇ ਉਹਦਾ ਚੈਨਲ ਦੇਖੋਗੇ। ਤੁਸੀਂ ਵਲੌਗ ਦੇਖਣੇ ਆ ਤਾਂ ਤੁਸੀਂ ਰਿਪਨ ਖੁਸ਼ੀ ਦੇਖੋਗੇ। ਇਸੇ ਤਰ੍ਹਾਂ ਤੁਸੀਂ ਆਪਣੀ ਦਿਲਚਸਪੀ ਦੇ ਹਿਸਾਬ ਦੇ ਨਾਲ ਚੈਨਲ ਦੇਖਣੇ ਆ ਤੇ ਸਬਸਕ੍ਰਾਈਬ ਕਰਨੇ ਆ। YouTube ਨੇ ਵੀ ਤੁਹਾਨੂੰ ਉਹੀ ਤੁਹਾਡੀ ਪਸੰਦ ਦੇ ਹਿਸਾਬ ਨਾਲ ਚੈਨਲ ਤੁਹਾਡੇ ਸ਼ੋਅ ਕਰਨੇ ਆ, YouTube ਤੇ ਵੀਡੀਓ ਸ਼ੋਅ ਕਰਨੀ ਆ। ਇਹ ਆ ਕੈਟਾਗਰੀ ਜਾਂ ਨੀਚ ਦਾ ਹਿਸਾਬ ਕਿਤਾਬ। ਇਹ ਨੀਚ ਕਈ ਤਰ੍ਹਾਂ ਦੇ ਆ। ਵਲੌਗਿੰਗ ਹੈ, ਟੈਕ ਆ, ਜਿਸ 'ਚ ਮੋਬਾਈਲਾਂ ਦੇ ਜਾਂ ਹੋਰ ਗੈਜਟਸ ਦਿਖਾਏ ਜਾਂਦੇ ਆ ਲੋਕਾਂ ਨੂੰ, ਮੋਬਾਈਲ, ਟੀਵੀ ਆਦਿ। ਇਸੇ ਤਰ੍ਹਾਂ ਖੇਤੀਬਾੜੀ ਆ, ਇਸੇ ਤਰ੍ਹਾਂ ਟਰੈਕਟਰਾਂ ਦੇ ਚੈਨਲ ਲੋਕਾਂ ਨੇ ਬਣਾਏ, ਟਰੱਕਾਂ ਦੇ ਚੈਨਲ ਬਣਾਏ ਆ। ਕੋਈ ਡਰਾਈਵਰ ਆ, ਕੋਈ ਮੋਟੀਵੇਸ਼ਨਲ ਕਹਾਣੀਆਂ ਉੱਤੇ ਵੀਡੀਓ ਬਣਾਉਂਦਾ। ਮੇਰਾ ਜਿਹੜਾ ਆਪਣਾ ਪੰਜਾਬ ਫਲੇਮ ਚੈਨਲ ਆ, ਉਹ ਸਿੱਖ ਇਤਿਹਾਸ ਨਾਲ ਸੰਬੰਧਿਤ ਆ। ਸੋ ਤੁਸੀਂ ਪਹਿਲਾਂ ਇਹ ਸੋਚਣਾ ਵੀ ਤੁਸੀਂ ਕਿਸ ਨੀਚ ਤੇ ਕੰਮ ਕਰਨਾ, ਕਿਹੜੇ ਟੌਪਿਕ ਤੇ ਕੰਮ ਕਰਨਾ। ਤੇ ਹਮੇਸ਼ਾ ਇਹ ਗੱਲ ਜਿਹੜੀ ਯਾਦ ਰੱਖੋ ਵੀ ਤੁਸੀਂ ਜਿਸ ਚੀਜ਼ ਵਿੱਚ ਤੁਹਾਡੀ ਆਪਣੀ ਦਿਲਚਸਪੀ ਆ, ਕੋਸ਼ਿਸ਼ ਕਰੋ ਉਸੇ ਨੀਚ ਤੇ ਕੰਮ ਕਰੋ, ਜਾਂ ਘੱਟੋ ਘੱਟ ਤੁਹਾਨੂੰ ਜਿਸ ਚੀਜ਼ ਬਾਰੇ ਨੌਲੇਜ ਆ, ਜਿਸ ਵਿਸ਼ੇ ਬਾਰੇ ਤੁਹਾਨੂੰ ਇੰਨੀ ਵੀ ਜਾਣਕਾਰੀ ਆ ਵੀ ਤੁਸੀਂ ਆਸਾਨੀ ਨਾਲ ਉਸ ਬਾਰੇ ਲੋਕਾਂ ਨੂੰ ਦੱਸ ਸਕੋ, ਵੀਡੀਓ ਬਣਾ ਸਕੋ, ਉਹ ਨੀਚ ਜਿਹੜਾ ਤੁਸੀਂ ਚੂਜ਼ ਕਰੋ। ਜਿਵੇਂ ਤੁਹਾਨੂੰ ਟਰੈਕਟਰਾਂ ਬਾਰੇ ਮੰਨ ਲਓ ਜਾਣਕਾਰੀ ਆ, ਤੁਹਾਨੂੰ ਖੇਤੀ ਬਾਰੇ ਜਾਣਕਾਰੀ ਆ, ਫਸਲਾਂ ਬਾਰੇ ਜਾਣਕਾਰੀ ਆ, ਤਾਂ ਤੁਸੀਂ ਇਸ ਨੀਚ ਤੇ ਚੈਨਲ ਬਣਾਓ। ਸੋ ਜਿਹੜੇ ਤੁਹਾਡੇ ਨੀਚ ਦੇ ਜਾਂ ਉਹਦੇ ਹਿਸਾਬ ਨਾਲ ਲੋਕਾਂ ਦਾ ਇੰਟਰਸਟ ਹੋਊਗਾ, ਉਹ ਤੁਹਾਨੂੰ ਫੋਲੋ ਕਰਨਗੇ, ਸਬਸਕ੍ਰਾਈਬ ਕਰਨਗੇ। ਜੇ ਤੁਹਾਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਆ, ਤੁਹਾਡੀ ਇਤਿਹਾਸ 'ਚ ਜਾਣਕਾਰੀ ਆ, ਤੁਸੀਂ ਐਜੂਕੇਸ਼ਨਲ ਚੈਨਲ ਬਣਾ ਸਕਦੇ ਆ। ਜੇ ਮੰਨ ਲਓ ਤੁਹਾਨੂੰ ਤੋਰਾ ਫੇਰਾ ਪਸੰਦ ਆ, ਤੁਸੀਂ ਮਤਲਬ ਘੁੰਮਦੇ ਫਿਰਦੇ ਆ ਕਿਤੇ, ਤੁਸੀਂ ਵਲੌਗਿੰਗ ਚੈਨਲ ਬਣਾ ਲਓ। ਤੁਹਾਨੂੰ ਖਾਣ ਪੀਣ ਦੀਆਂ ਚੀਜ਼ਾਂ ਬਣਾਉਣੀਆਂ ਪਸੰਦ ਆ, ਰਸੋਈ ਦਾ ਕੰਮ, ਤੁਸੀਂ ਮੰਨ ਲਓ ਕੁਕਿੰਗ ਚੈਨਲ ਬਣਾ ਲਓ। ਪਰ ਖਾਸ ਗੱਲ ਧਿਆਨ ਦੇਣ ਵਾਲੀ ਆ ਵੀ ਇਹ ਕੋਸ਼ਿਸ਼ ਕਰੋ ਕਿ ਤੁਸੀਂ ਜਿਹੜਾ ਚੈਨਲ ਬਣਾਉਣਾ ਹੈ ਨਾ, ਉਹਦੇ 'ਚ ਪਹਿਲਾਂ ਜ਼ਿਆਦਾ ਲੋਕ ਵੀਡੀਓ ਨਾ ਬਣਾਉਂਦੇ ਹੋਣ, ਯਾਨੀ ਉੱਤੇ ਬਾਹਲਾ ਕੰਪੀਟੀਸ਼ਨ ਨਾ ਹੋਵੇ, ਕੰਪੀਟੀਸ਼ਨ ਘੱਟ ਹੋਵੇ। ਜਿਵੇਂ ਹੁਣ AI ਦਾ ਜ਼ਮਾਨਾ ਹੈ, ਤੁਸੀਂ AI ਬਾਰੇ ਜਾਣਦੇ ਹੋ, ਤੁਹਾਡੇ ਕੋਲ ਨੌਲੇਜ ਹੈ, ਤੁਸੀਂ ਇਹਦੇ ਤੇ ਚੈਨਲ ਬਣਾਓ, ਪੰਜਾਬੀ 'ਚ ਹੀ ਵੀਡੀਓ ਬਣਾਓ ਤੇ ਇਸੇ ਤਰੀਕੇ ਲੋਕਾਂ ਨੂੰ AI ਬਾਰੇ ਜਾਣਕਾਰੀ ਦਿਓ, ਲੋਕ ਲਾਜ਼ਮੀ ਤੁਹਾਡੇ ਨਾਲ ਜੁੜਨਗੇ। ਮੈਨੂੰ ਪਿੱਛੇ ਜਿਹੇ ਇੱਕ ਫੋਨ ਆਇਆ ਕਿਸੇ ਅੰਮ੍ਰਿਤਧਾਰੀ ਸਿੰਘ ਦਾ, ਉਹਦਾ ਚੈਨਲ ਸੀ ਗੁਰਬਾਣੀ ਦੀ ਕਥਾ ਦਾ। ਕਹਿੰਦਾ ਜੀ ਭਾਜੀ ਵਿਊਜ਼ ਨਹੀਂ ਆਉਂਦੇ। ਮੈਂ ਉਹਦਾ ਚੈਨਲ ਦੇਖਿਆ ਖੋਲ ਕੇ, ਉਹ ਕਥਾ ਕਰ ਰਿਹਾ ਸੀ ਵੀਡੀਓ 'ਚ। ਉਹਦਾ ਕਥਾ ਦਾ ਤਰੀਕਾ ਜਿਵੇਂ ਨਾਰਮਲ ਗੁਰਦੁਆਰਾ ਸਾਹਿਬ 'ਚ ਕਥਾ ਹੁੰਦੀ ਆ, ਮੰਨ ਲਓ ਸਮਾਗਮ ਆ ਚੱਲ ਰਿਹਾ, ਉੱਤੇ ਸਟੇਜ ਲੱਗੀ ਆ, ਉੱਤੇ ਕਥਾ ਕਰਦਾ ਕੋਈ ਕਥਾਵਾਚਕ, ਉਸੇ ਤਰੀਕੇ ਦਾ ਲਹਿਜ਼ਾ, ਉਸੇ ਤਰ੍ਹਾਂ ਬੋਲਣ ਦੀ ਸਪੀਡ, ਮੰਨ ਲਓ ਹੌਲੀ ਹੌਲੀ ਜਿਵੇਂ ਕਥਾ ਹੁੰਦੀ ਆ ਗੁਰਬਾਣੀ ਦੀ। ਜੇ ਤਾਂ ਮੰਨ ਲਓ ਲਾਈਵ ਕਥਾ ਚੱਲ ਰਹੀ ਆ, ਸਾਹਮਣੇ ਸੰਗਤ ਬੈਠੀ ਆ, 100, 200, 500, 1000 ਬੰਦਾ ਬੈਠਾ, ਸਮਾਗਮ ਚੱਲ ਰਿਹਾ, ਤਾਂ ਬੰਦਾ ਕਥਾ ਸਹਿਜ ਦੇ ਵਿੱਚ ਕਰ ਸਕਦਾ, ਲੋਕਾਂ ਨੂੰ ਸੁਣਨਾ ਪੈਣਾ, ਲੋਕ ਉੱਠ ਕੇ ਤਾਂ ਨਹੀਂ ਨਾ ਜਾਣਗੇ। ਪਰ ਜੇ ਤੁਸੀਂ ਵੀਡੀਓ ਬਣਾ ਕੇ ਪਾ ਰਹੇ ਹੋ ਕਥਾ ਦੀ, ਤੇ ਉੱਥੇ ਵੀ ਤੁਸੀਂ ਸਟੇਜ ਵਾਂਗ ਹੌਲੀ ਹੌਲੀ ਬੋਲ ਰਹੇ, ਤੁਹਾਡਾ ਲਹਿਜ਼ਾ ਹੌਲੀ ਆ, ਉਹ ਕਥਾ ਕਿਸੇ ਨੇ ਨਹੀਂ ਦੇਖਣੀ। ਲੋਕ ਵੀਡੀਓ ਛੱਡ ਕੇ ਚਲੇ ਜਾਣਗੇ, ਕਿਉਂਕਿ ਲੋਕਾਂ ਨੇ ਤੁਹਾਡੀ ਕਥਾ ਨਹੀਂ ਦੇਖਣੀ। ਇਸੇ ਤਰੀਕੇ ਤੁਹਾਨੂੰ ਤਰੀਕਾ ਬਦਲਣਾ ਪੈਣਾ।
ਲੋਕਾਂ ਨੇ ਭਾਈ ਪਿੰਦਰਪਾਲ ਸਿੰਘ ਉਹਨਾਂ ਨੂੰ ਸੁਣ ਲੈਣਾ, ਲੋਕਾਂ ਨੂੰ ਪਤਾ ਵੀ ਉਹ ਕੌਣ ਆ। ਤੁਸੀਂ ਨਵੇਂ ਆ, ਤੁਹਾਨੂੰ ਕੌਣ ਸੁਣਨਾ, ਵਿਊਜ਼ ਤੁਹਾਨੂੰ ਕਿੱਥੋਂ ਆਉਣੇ? ਸੋ ਨੀਚ ਚੂਜ਼ ਕਰੋ। ਜਿਸ ਵੀ ਕੈਟਾਗਰੀ ਬਾਰੇ ਤੁਹਾਨੂੰ ਦਿਲਚਸਪੀ ਆ, ਜਿਹੜੇ ਟੌਪਿਕ ਬਾਰੇ ਤੁਹਾਡੇ ਕੋਲ ਨੌਲੇਜ ਆ, ਉਹ ਤੁਸੀਂ ਪਹਿਲਾਂ ਚੂਜ਼ ਕਰੋ, ਫਿਰ ਚੈਨਲ ਬਣਾਓ। ਸੋ ਇਹ ਪਹਿਲਾ ਕੰਮ ਹੋ ਗਿਆ ਨੀਚ ਚੂਜ਼ ਕਰਨ ਦਾ, ਯਾਨੀ ਪਹਿਲਾ ਪੁਆਇੰਟ। ਹੁਣ ਅਗਲਾ ਪੁਆਇੰਟ ਉਹ ਆ, ਤੁਸੀਂ ਜਿਸ ਵਿਸ਼ੇ ਬਾਰੇ ਜਾਂ ਜਿਸ ਨੀਚ ਬਾਰੇ ਵੀਡੀਓ ਬਣਾਉਣੀ ਆ, ਉਹਦੀ ਸਕ੍ਰਿਪਟ ਲਿਖੋ। ਯਾਨੀ ਉਹਦੀ ਸਕ੍ਰਿਪਟ ਜਿਹੜੀ ਆ ਪਹਿਲਾਂ ਲਿਖਣੀ ਪੈਂਦੀ ਆ। ਤੁਸੀਂ ਵੀਡੀਓ 'ਚ ਕੀ ਬੋਲਣਾ ਉਹਨੂੰ ਲਿਖਣਾ। ਉਹ ਤੁਸੀਂ ਪੂਰਾ ਲਾਈਨ ਟੂ ਲਾਈਨ ਵੀ ਲਿਖ ਸਕਦੇ ਆ, ਜਾਂ ਫਿਰ ਤੁਹਾਡੇ ਪੁਆਇੰਟ ਜਿਹੜੇ ਮੰਨ ਲਓ ਤੁਸੀਂ ਲਿਖ ਲਓ ਕਾਪੀ ਤੇ ਜਾਂ ਆਪਣੇ ਮੋਬਾਈਲ ਤੇ ਨੋਟ ਕਰ ਲਓ, ਤੁਸੀਂ ਦੇਖ ਕੇ ਬਾਅਦ ਚੋਂ ਬੋਲੀ ਜਾਓ। ਸੋ ਤੁਸੀਂ ਤਰਤੀਬ 'ਚ ਜੋ ਕੁਝ ਬੋਲਣਾ ਵਾ ਉਹਨੂੰ ਸਕ੍ਰਿਪਟ ਲਿਖੋ ਉਹਦੀ। ਜਿਵੇਂ ਮੈਂ ਆ ਹੁਣ ਵੀਡੀਓ ਬਣਾ ਰਿਹਾ, ਮੈਂ ਤੁਹਾਨੂੰ ਜਾਣਕਾਰੀ ਕਿਸ ਟੌਪਿਕ ਦੀ ਦੇਣੀ ਆ ਪਹਿਲਾਂ ਮੈਂ ਇਹ ਸੋਚਿਆ, ਫਿਰ ਮੈਂ ਸੋਚਿਆ ਵੀ ਉਸ ਟੌਪਿਕ ਬਾਰੇ ਕੀ ਕੀ ਤੁਹਾਨੂੰ ਦੱਸਣਾ ਹੈ, ਫਿਰ ਉਸੇ ਹਿਸਾਬ ਨਾਲ ਮੈਂ ਇਹ ਸਕ੍ਰਿਪਟ ਸਾਰੀ ਆ ਉਹ ਲਿਖੀ, ਆਪਣੇ ਮੋਬਾਈਲ ਤੇ ਨੋਟ ਕੀਤੀ ਤੇ ਹੁਣ ਇਹ ਮੈਂ ਤੁਹਾਡੇ ਸਾਹਮਣੇ ਮੰਨ ਲਓ ਕੈਮਰੇ ਤੇ ਬੋਲ ਰਿਹਾ। ਇੱਕ ਗੱਲ ਹੋਰ ਵੀ ਜਿਹੜੀ ਸਕ੍ਰਿਪਟ ਆ ਨਾ, ਉਹ ਤੁਹਾਨੂੰ ਹਰ ਵੀਡੀਓ ਲਈ ਜਾਂ ਹਰ ਚੈਨਲ ਲਈ ਜ਼ਰੂਰੀ ਨਹੀਂ ਹੈਗੀ। ਮਤਲਬ ਜੇ ਤੁਹਾਡਾ ਚੈਨਲ ਲੋਕਾਂ ਨੂੰ ਜਾਣਕਾਰੀ ਦੇ ਰਿਹਾ, ਫੇਰ ਤੁਹਾਨੂੰ ਸਕ੍ਰਿਪਟ ਤਿਆਰ ਕਰਨੀ ਪੈਣੀ ਆ ਵੀ ਤੁਸੀਂ ਕੀ ਕੀ ਦੱਸਣਾ, ਕੀ ਕੀ ਬੋਲਣਾ। ਹੁਣ ਤੁਸੀਂ ਵਲੌਗਿੰਗ ਕਰ ਰਹੇ ਆ, ਤੋਰਾ ਫੇਰਾ ਕਰ ਰਹੇ, ਉੱਥੇ ਤੁਹਾਨੂੰ ਸਕ੍ਰਿਪਟ ਦੀ ਲੋੜ ਨਹੀਂ ਹੈਗੀ, ਤੁਸੀਂ ਘੁੰਮ ਫਿਰ ਕੇ ਦੱਸਣਾ। ਜਾਂ ਮੰਨ ਲਓ ਤੁਸੀਂ ਖੇਤੀ ਬਾਰੇ ਜਾਣਕਾਰੀ ਦੇਣੀ, ਤੁਸੀਂ ਖੱਤੇ 'ਚ ਖੜੇ ਆ, ਫਸਲ ਬਾਰੇ ਜਾਣਕਾਰੀ ਦੇਣੀ ਆ, ਉੱਥੇ ਤੁਹਾਨੂੰ ਕੋਈ ਵੱਡੀ ਸਕ੍ਰਿਪਟ ਨਹੀਂ ਚਾਹੀਦੀ। ਬਸ ਫਸਲਾਂ ਬਾਰੇ ਮੋਟੇ-ਮੋਟੇ ਪੁਆਇੰਟ ਯਾਦ ਕਰਨੇ ਆ। ਇਸੇ ਤਰ੍ਹਾਂ ਜਿੱਥੇ ਤੁਸੀਂ ਜਾ ਰਹੇ ਆ ਤੋਰਾ ਫੇਰਾ, ਉਹਦੇ ਬਾਰੇ ਥੋੜੀ ਨੌਲੇਜ ਜਿਹੜੀ ਮੰਨ ਲਓ ਤੁਹਾਨੂੰ ਹੋਣੀ ਚਾਹੀਦੀ ਵੀ ਫਲਾਣੀ ਥਾਂ ਆਪਾਂ ਆਏ ਆ ਜੀ ਅੱਜ, ਇੱਥੇ ਆਹ ਮਸ਼ਹੂਰ ਆ, ਯਾਨੀ ਇਹ ਮੋਟੇ-ਮੋਟੇ ਪੁਆਇੰਟ। ਸਿਰਫ ਇਤਿਹਾਸਕ ਜਾਣਕਾਰੀ ਹੋਵੇ, ਕੋਈ ਐਜੂਕੇਸ਼ਨਲ ਚੈਨਲ ਆ, ਕੋਈ ਸਟੋਰੀ ਦੱਸਣੀ ਆ, ਕੋਈ ਜਾਣਕਾਰੀ ਭਰਪੂਰ ਵੀਡੀਓ ਵਾਲਾ ਚੈਨਲ ਆ, ਉਹਦੇ ਲਈ ਤੁਹਾਨੂੰ ਸਕ੍ਰਿਪਟ ਦੀ ਜ਼ਿਆਦਾ ਲੋੜ ਪੈਣੀ ਆ। ਅੱਗੇ ਆਉਂਦਾ ਤੀਜਾ ਪੁਆਇੰਟ, ਇਹ ਸਾਰੇ ਜਾਣਦੇ ਆ, ਉਹ ਆ ਵੀ ਚੈਨਲ ਬਣਾਉਣਾ, ਯਾਨੀ Google account ਨਾਲ YouTube channel create ਕਰਨਾ। ਤੁਸੀਂ ਨੀਚ ਸਿਲੈਕਟ ਕਰ ਲਿਆ, ਤੁਸੀਂ ਸੋਚ ਲਿਆ ਵੀ ਮੈਂ ਇਸ ਕੈਟਾਗਰੀ ਦੀਆਂ ਵੀਡੀਓ ਬਣਾਉਣੀ ਆ, ਫਿਰ ਤੁਸੀਂ ਉਹਦੇ ਵਾਸਤੇ ਸਕ੍ਰਿਪਟ ਜਿਹੜੀ ਆ ਉਹ ਵੀ ਬਣਾ ਲਈ ਵੀ ਮੈਂ ਆਹ ਵੀਡੀਓ ਬਣਾਉਣੀ ਆ, ਇਹਦੀ ਆਹ ਸਕ੍ਰਿਪਟ ਆ। ਚੈਨਲ ਬਣਾਉਣਾ ਹੁਣ ਤੇ ਉਹਦਾ ਨਾਮ ਤੁਸੀਂ ਰੱਖਣਾ ਵੀ ਮੇਰਾ ਚੈਨਲ ਦਾ ਆਹ ਨਾਮ ਆ। ਤੇ ਧਿਆਨ ਦਿਓ ਵੀ ਇਸ ਹਿਸਾਬ ਨਾਲ ਚੈਨਲ ਦਾ ਨਾਮ ਧਿਆਨ ਦੇ ਵਿੱਚ ਰੱਖੋ ਜਾਂ ਆਪਣਾ ਚੈਨਲ ਦਾ ਨੇਮ ਕ੍ਰੀਏਟ ਕਰੋ ਵੀ ਉਸ ਵਰਗਾ ਕੋਈ ਹੋਰ ਨਾਮ ਦਾ ਚੈਨਲ ਨਾ ਹੋਵੇ ਪਹਿਲਾਂ। ਤੁਸੀਂ ਚੈਟ GPT ਵਰਤ ਸਕਦੇ ਆ ਤੁਸੀਂ ਚੈਨਲ ਨੂੰ ਚੂਜ਼ ਕਰਨ ਦੇ, ਮਤਲਬ ਨਾਮ ਜਿਹੜਾ ਤੁਸੀਂ ਚੂਜ਼ ਕਰਨਾ ਨਾ, ਵੀ ਜਿਵੇਂ ਮੇਰਾ ਹੁਣ ਆਹ ਚੈਨਲ ਦਾ ਨਾਮ ਆ YT ਸਰਦਾਰ। ਸੋ ਇਸ ਤਰੀਕੇ ਨਾਲ ਚੈਨਲ ਉਹ ਚੂਜ਼ ਕਰੋ ਜਿਸ ਨਾਮ ਦਾ ਪਹਿਲਾਂ ਚੈਨਲ ਹੈ ਨਹੀਂ ਕੋਈ। ਤੁਹਾਡੇ ਤਿੰਨ ਪੁਆਇੰਟ ਜਦੋਂ ਕਲੀਅਰ ਹੋ ਗਏ ਤੇ ਅਗਲਾ ਪੁਆਇੰਟ ਆ ਵੀਡੀਓ ਨੂੰ ਸ਼ੂਟ ਕਰਨ ਦਾ ਤੇ ਐਡੀਟਿੰਗ ਦਾ। ਆਮ ਕਰਕੇ ਸਾਰਿਆਂ ਕੋਲ ਕੈਮਰੇ ਵਾਲੇ ਫੋਨ ਹੈਗੇ ਆ, ਹਰ ਫੋਨ 'ਚ ਫੁੱਲ HD video ਵੀ ਸ਼ੂਟ ਹੋ ਜਾਂਦੀ ਆ। ਮੋਬਾਈਲ ਚੱਕੋ ਤੇ ਵੀਡੀਓ ਨੂੰ ਕਿਸੇ ਟਰਾਈਪੋਡ ਤੇ ਲਾ ਲਓ ਤੇ ਨਾਲ ਸਕ੍ਰਿਪਟ ਜਿਹੜੀ ਲਿਖੀ ਆ ਤੁਸੀਂ ਉਹਦੇ ਹਿਸਾਬ ਨਾਲ ਸ਼ੂਟ ਕਰ ਲਓ। ਜੇ ਟਰਾਈਪੋਡ ਨਹੀਂ ਵੀ ਹੈਗਾ, ਤੁਸੀਂ ਕਿਤੇ ਮੰਨ ਲਓ ਫੋਨ ਨੂੰ ਸਟੇਬਲ ਇੱਕ ਥਾਂ ਤੇ ਰੱਖ ਲਓ ਮੂਹਰੇ ਕਿਤੇ ਮੰਨ ਲਓ, ਤੇ ਤੁਸੀਂ ਵੀਡੀਓ ਨੂੰ ਸ਼ੂਟ ਕਰੋ। ਆਡੀਓ ਜੇ ਮੰਨ ਲਓ ਤੁਹਾਡੇ ਕੋਲ ਤੁਹਾਡਾ ਮਤਲਬ ਆਸ-ਪਾਸ ਰੌਲਾ ਰੱਪਾ ਹੈ ਨਹੀਂਗਾ, ਤੁਸੀਂ ਵੀਡੀਓ ਮਤਲਬ ਆਡੀਓ ਜਿਹੜੀ ਤੁਹਾਡੀ ਆਪਣੇ ਮੋਬਾਈਲ ਦੇ ਜਿਹੜਾ ਫੋਨ ਦਾ ਮਾਈਕ ਆ ਉਹਦੇ ਥਰੂ ਰਿਕਾਰਡ ਕਰ ਲਓ। ਜੇ ਤੁਹਾਨੂੰ ਲੱਗਦਾ ਥੋੜੇ ਪੈਸੇ ਹੈਗੇ, ਤੁਸੀਂ ਬੋਇਆ ਦਾ ਤਾਰ ਵਾਲਾ ਮਾਈਕ ਆਉਂਦਾ 600, 700 ਦਾ, 800 ਦਾ ਮੇਰੇ ਖਿਆਲ ਨਾਲ ਵੱਧ ਤੋਂ ਵੱਧ, ਉਹ ਲੈ ਲਓ, ਬੈਸਟ ਆ। ਤਾਰ ਵਾਲਾ ਤੁਸੀਂ 3.5 mm ਵਾਲਾ ਜੈਕ ਹੁੰਦਾ, ਉਹ ਲੱਗ ਜਾਣਾ ਵਾ, ਆਡੀਓ ਤੁਹਾਡੀ ਵਧੀਆ ਉਹਨਾਂ ਆ ਜਾਣੀ ਆ। ਕਿਉਂਕਿ ਜੇ ਤੁਸੀਂ ਵੀਡੀਓ ਵਧੀਆ ਬਣਾ ਲਈ, ਸ਼ੂਟ ਵਧੀਆ ਕਰ ਲਈ, ਤੁਹਾਡਾ ਕੰਟੈਂਟ ਵਧੀਆ, ਤੁਹਾਡਾ ਟੌਪਿਕ ਵਧੀਆ, ਤੁਹਾਡੀ ਐਡੀਟਿੰਗ ਵੀ ਵਧੀਆ, ਆਵਾਜ਼ ਨਾ ਵਧੀਆ ਆਈ ਤਾਂ ਲੋਕਾਂ ਨੇ ਕਹਿਣਾ ਯਾਰ ਸਮਝ ਨਹੀਂ ਆਇਆ, ਵੀਡੀਓ ਛੱਡ ਦੇਣੀ ਉਹਨਾਂ ਨੇ। ਵੈਸੇ ਜਿਹੜਾ ਸ਼ੂਟਿੰਗ ਵਾਲਾ ਨਾ, ਵੀਡੀਓ ਸ਼ੂਟਿੰਗ ਵਾਲਾ, ਇਹ ਇੱਕ ਵੱਖਰਾ ਟੌਪਿਕ ਆ, ਵੱਖਰਾ ਵਿਸ਼ਾ, ਇਹ ਤੇ ਵੀ ਵੀਡੀਓ ਮੈਂ ਵੱਖਰੀ ਬਣਾ ਦੂੰਗਾ ਤੁਹਾਨੂੰ ਵੀ ਸ਼ੂਟ ਕਿਵੇਂ ਕਰਨਾ, ਕੀ ਤੁਸੀਂ ਵਰਤ ਸਕਦੇ ਆ। ਚਲੋ ਫੇਰ ਵੀ ਮੋਟਾ ਜਿਹਾ ਇਹ ਵੀ ਮੋਬਾਈਲ ਤੁਹਾਡੇ ਕੋਲ ਹਰ ਕੋਲ ਹੋਊਗਾ, ਆਈਫੋਨ ਆ, ਚੱਲ ਵਧੀਆ ਵਾ, 1080p pixel ਵਾਲੀ ਜਿਹੜੀ ਵੀਡੀਓ ਫੁੱਲ HD ਬਣਾਓ, ਸ਼ੂਟ ਕਰੋ। ਉਹਨੂੰ ਅਗਲਾ ਕੰਮ ਕਰਨਾ ਐਡੀਟਿੰਗ ਦਾ। ਜੇ ਤਾਂ ਤੁਸੀਂ ਮੋਬਾਈਲ ਤੇ ਐਡੀਟਿੰਗ ਕਰਨੀ ਤੁਹਾਨੂੰ ਆਉਂਦੀ ਮਾੜੀ ਮੋਟੀ, ਚਲੋ VN editor ਇੱਕ ਫ੍ਰੀ ਹੈਗਾ ਵਾ, ਕੁਝ ਹੋਰ ਵੀ ਐਪਸ ਹੈਗੀਆਂ, ਤੁਸੀਂ ਸਿੰਪਲ ਉੱਤੇ ਵੀਡੀਓ ਐਡੀਟਿੰਗ ਜਿਹੜੀ ਹੈ ਕਰ ਸਕਦੇ, ਕਾਈਨ ਮਾਸਟਰ ਵੀ ਹੈਗਾ ਆ। ਜੇ ਤੁਹਾਨੂੰ ਥੋੜਾ ਜਿਹਾ ਲੱਗਦਾ ਵੀ ਵਧੀਆ ਮੈਂ ਕਰ ਸਕਦਾ ਵਾਂ, ਤੁਹਾਨੂੰ PC ਹੈਗਾ ਤੁਹਾਡੇ ਕੋਲ, ਤੁਹਾਨੂੰ ਕੋਈ ਸੌਫਟਵੇਅਰ ਵਰਤਣਾ ਆਉਂਦਾ ਐਡੀਟਿੰਗ ਵਾਲਾ, ਮੰਨ ਲਓ ਪ੍ਰੀਮੀਅਰ ਪ੍ਰੋ ਤੁਹਾਨੂੰ ਆਉਂਦਾ ਵਾ, ਜਾਂ ਤੁਹਾਡੇ ਕੋਲ ਕੋਈ ਹੋਰ ਫਿਲਮੋਰਾ ਆਉਂਦਾ ਤੁਹਾਨੂੰ ਐਡੀਟਿੰਗ ਕਰਨਾ PC ਦੇ ਲਈ, ਤੁਸੀਂ ਉਹ ਵਰਤ ਲਓ। ਇਹ ਸਾਰਾ ਕੁਝ ਤੁਹਾਨੂੰ ਨਹੀਂ ਆਉਂਦਾ ਜਾਂ ਤੁਹਾਡੇ ਕੋਲ ਪੈਸੇ ਹੈ ਨਹੀਂ, ਕਿਉਂਕਿ ਇਹ ਸਾਰੇ ਪ੍ਰੀਮੀਅਰ ਪ੍ਰੋ ਹੋ ਗਿਆ ਜਾਂ ਦੂਜਾ ਇਦੂੰ ਅਗਲਾ ਫਿਲਮੋਰਾ, ਉਹ ਵੀ ਪੇਡ ਆ, ਜੁਗਾੜ ਤੋਂ ਉਹਦਾ ਵੀ ਲੱਗ ਜਾਂਦਾ। ਪਰ ਜੇ ਤੁਸੀਂ ਫ੍ਰੀ ਚ ਚਾਹੁੰਦੇ ਆ ਵੀ PC software video editing ਲਈ ਫ੍ਰੀ ਲਈ, ਦਾ ਵਿੰਚੀ ਰਿਜ਼ੋਲਵ ਸਭ ਤੋਂ ਬੈਸਟ, ਮਤਲਬ ਫ੍ਰੀ ਚ, ਮਤਲਬ ਕਲਾਸ ਵੀਡੀਓ ਐਡਿਟ ਜਿਹੜੀ ਆ ਤੁਸੀਂ ਦਾ ਵਿੰਚੀ ਰਿਜ਼ੋਲਵ ਚ ਕਰ ਸਕਦੇ ਆ ਫ੍ਰੀ ਚ। ਸ਼ੂਟ ਹੋ ਗਈ, ਤੁਹਾਡੀ ਆਡੀਓ ਵਧੀਆ ਆ ਗਈ, ਤੁਹਾਡੀ ਵੀਡੀਓ ਐਡਿਟ ਹੋ ਗਈ ਵਧੀਆ, ਇਹ ਕੰਮ ਨਿਬੜ ਗਿਆ। ਨਹੀਂ ਵੀ ਤੁਹਾਨੂੰ ਐਡੀਟਿੰਗ ਆਉਂਦੀ, ਤੁਸੀਂ ਤੁਹਾਡੇ ਲਾਗੇ ਕੋਈ ਤੁਹਾਡਾ ਦੋਸਤ ਐਡੀਟਿੰਗ ਸਿੱਖਦਾ ਜਾਂ ਕਰਦਾ ਵਾ, ਜਿਹਨੂੰ ਆਉਂਦੀ ਕਰਨੀ, ਉਹ ਤੋਂ ਬਣਵਾ ਲਓ। ਤੁਹਾਡੇ ਲਾਗੇ ਕੋਈ ਫੋਟੋਗ੍ਰਾਫੀ ਵਾਲਾ ਸਟੂਡੀਓ ਆ, ਕੋਈ ਜਾਣਕਾਰ ਉੱਥੇ ਹੈਗਾ, ਉਹਨੂੰ ਕਹਿ ਦਿਓ ਭਾਈ ਮੇਰੀ ਵੀਡੀਓ ਐਡਿਟ ਕਰ ਦੇ। ਕਈ ਵੀਰ ਹੈਗੇ ਆ ਇੰਸਟਾਗ੍ਰਾਮ ਤੇ ਤੁਸੀਂ ਲੱਭ ਲਿਓ, ਐਡੀਟਿੰਗ ਕਰਦੇ ਆ, ਉਹ ਥੋੜੇ ਪੈਸੇ 500, 700, 1000 ਲੈਂਦੇ, ਪਰ ਵੀਡੀਓ ਦੇ ਹਿਸਾਬ ਨਾਲ ਉਹ ਰੇਟ ਹੁੰਦਾ ਉਹਨਾਂ ਦਾ, ਉਹ ਐਡਿਟ ਕਰ ਲੈਂਦੇ ਆ। ਇਸ ਤਰੀਕੇ ਤੁਸੀਂ ਆਪਣੀ ਵੀਡੀਓ ਜਿਹੜੀ ਆ ਉਹ ਐਡੀਟਿੰਗ ਜਿਹੜੀ ਆ ਉਹ ਤੁਸੀਂ ਕਰਵਾ ਸਕਦੇ ਆ, ਕਿਉਂਕਿ ਐਡੀਟਿੰਗ ਜਿਹੜੀ ਆ ਵੀਡੀਓ ਦੀ ਉਹ ਬਹੁਤ ਜ਼ਰੂਰੀ ਆ। ਤੁਹਾਡਾ ਨਵਾਂ ਚੈਨਲ ਆ ਤੇ ਤੁਹਾਨੂੰ ਲੋਕਾਂ ਨੂੰ ਤੁਹਾਡੇ ਬਾਰੇ ਨਹੀਂ ਪਤਾ ਹੈਗਾ, ਉਹਨਾਂ ਨੂੰ ਤੁਹਾਡਾ ਫੇਸ ਨਹੀਂ ਪਤਾ। ਤੁਸੀਂ ਸਿੱਧਾ ਐ ਬੋਲੀ ਗਏ ਕੈਮਰੇ ਵੱਲ ਦੇਖ ਕੇ, ਕੋਈ ਇਹ 'ਚ ਸਲਾਈਡਾਂ ਨਹੀਂ ਚਲਾਈਆਂ, ਕੋਈ ਵੀਡੀਓ ਨਹੀਂ ਚਲਾਈ, ਕੋਈ ਕਲਿੱਪ ਨਹੀਂ ਚਲਾਈ, ਕੋਈ ਫੋਟੋ ਨਹੀਂ ਚਲਾਈ, ਤਾਂ ਲੋਕਾਂ ਨੇ ਵੀਡੀਓ ਲਗਾਤਾਰ ਨਹੀਂ ਦੇਖਣੀ। ਉਹਨਾਂ ਨੂੰ ਚਾਹੀਦਾ ਇੰਟਰਸਟਿੰਗ ਕੁਝ ਆਈ ਜਾਵੇ, ਜਾਈ ਜਾਵੇ, ਕੁਝ ਫੋਟੋ ਦਿਸੇ, ਕੋਈ ਵੀਡੀਓ ਦਿਸੇ। ਤਾਂ ਵੀਡੀਓ ਐਡੀਟਿੰਗ ਜਿਹੜੀ ਆ ਉਹ ਬਹੁਤ ਜ਼ਰੂਰੀ ਆ ਇਸ ਕੰਮ ਦੇ ਲਈ। ਮਤਲਬ ਜੇ ਤੁਸੀਂ ਪ੍ਰੋਫੈਸ਼ਨਲੀ ਇਸ ਕੰਮ ਨੂੰ ਕਰਨਾ ਵੀ ਤੁਸੀਂ ਇਹ ਤੋਂ ਕਮਾਈ ਕਰਨੀ ਆ, ਤੁਸੀਂ ਆਪਣੀ ਬ੍ਰਾਂਡ ਵੈਲਿਊ ਬਣਾਉਣੀ ਆ, ਤੁਸੀਂ ਆਪਣੀ ਫੇਸ ਵੈਲਿਊ ਬਣਾਉਣੀ ਆ, ਤਾਂ ਐਡੀਟਿੰਗ is must, ਬਹੁਤ ਜ਼ਰੂਰੀ ਆ। ਤੁਹਾਡਾ ਕੰਟੈਂਟ ਵਧੀਆ, ਤੁਸੀਂ ਉਹ 'ਤੇ ਵੀਡੀਓ ਸ਼ੂਟ ਕੀਤੀ ਵਧੀਆ ਤਰੀਕੇ ਨਾਲ, ਵਧੀਆ ਕੈਮਰੇ ਨਾਲ, ਵਧੀਆ ਤੁਹਾਡੀ ਆਵਾਜ਼ ਆਈ, ਤੁਸੀਂ ਵਧੀਆ ਉਹਦੇ ਤੇ ਐਡੀਟਿੰਗ ਕੀਤੀ ਤਾਂ ਹੀ ਲੋਕਾਂ ਨੇ ਤੁਹਾਡੀ ਵੀਡੀਓ ਨੂੰ ਦੇਖਣਾ, ਉੱਤੇ ਬਣੇ ਰਹਿਣਾ ਵੀ ਉਹ ਵੀਡੀਓ ਪੂਰੀ ਦੇਖਣੀ ਆ। ਤੇ ਵੀਡੀਓ ਪੂਰੀ ਦੇਖਣ ਦਾ ਹੀ ਮੁੱਲ ਆ, ਤੁਹਾਡਾ ਵਾਚ ਟਾਈਮ ਤਾਂ ਹੀ ਪੂਰਾ ਹੋਣਾ। ਜਿਹੜਾ ਮੈਂ ਵੀਡੀਓ ਦੇ ਸ਼ੁਰੂ 'ਚ ਕਿਹਾ ਸੀ ਵੀ ਸਭ ਤੋਂ ਸੌਖਾ ਕੰਮ ਆ YouTube channel ਬਣਾਉਣਾ ਤੇ ਸਭ ਤੋਂ ਔਖਾ ਆ ਉਸ ਚੈਨਲ ਨੂੰ ਚਲਾਉਣਾ। ਇਹ ਸਾਰੇ ਦੱਸੇ ਪੜਾਅ ਲੰਘ ਕੇ ਤੁਹਾਡਾ ਸਫ਼ਰ ਸ਼ੁਰੂ ਹੋਣਾ ਤੇ ਪੰਜਵਾਂ ਪੁਆਇੰਟ ਆਉਣਾ ਫਿਰ ਅਖੀਰ ਤੇ ਕਮਾਈ ਕਰਨ ਦਾ, ਯਾਨੀ ਤੁਹਾਡਾ ਪੈਸੇ ਕਮਾਉਣ ਦਾ, ਮੋਨੇਟਾਈਜੇਸ਼ਨ ਦਾ, ਅਰਨਿੰਗ ਦਾ। ਮੈਂ ਪੰਜਾਬ ਫਲੇਮ ਚੈਨਲ ਜਿਹੜਾ ਬਣਾਇਆ ਨਾ ਆਪਣਾ, ਉਹ 6-7 ਮਹੀਨੇ ਉੱਤੇ ਪਹਿਲਾਂ ਨਾਰਮਲੀ ਕੰਮ ਕੀਤਾ ਸੀ, ਵੀਡੀਓਜ਼ ਬਣਾਈਆਂ, 6-7 ਮਹੀਨਿਆਂ 'ਚ ਜਾ ਕੇ ਉਹਦਾ ਵਾਚ ਟਾਈਮ ਪੂਰਾ ਹੋਇਆ ਤੇ ਫੇਰ ਜਾ ਕੇ ਮੰਨ ਲਓ ਉਹਦੀ ਕਮਾਈ ਸ਼ੁਰੂ ਹੋਈ। ਇਹ ਤੁਹਾਡੇ ਤੇ ਡਿਪੈਂਡ ਆ ਵੀ ਤੁਹਾਡਾ ਕੰਟੈਂਟ ਕੀ ਆ, ਉਹਦੀ ਸਕ੍ਰਿਪਟ ਕਿੰਨੀ ਕੁ ਵਧੀਆ ਤੁਸੀਂ ਲਿਖੀ ਆ ਕਿ ਵੀਡੀਓ ਜਿਹੜੀ ਆ ਮਤਲਬ ਲੋਕ ਪੂਰਾ ਦੇਖਦੇ ਆ, ਉਹਦੀ ਐਡੀਟਿੰਗ ਕਿੰਨੀ ਵਧੀਆ ਕੀਤੀ ਆ ਵੀ ਲੋਕ ਵੀਡੀਓ ਦੇਖ ਕੇ ਤੁਹਾਨੂੰ ਸਬਸਕ੍ਰਾਈਬ ਕਰਦੇ ਆ। ਇਹ ਸਫ਼ਰ ਮੰਨ ਲਓ ਪੌੜੀ ਦਰ ਪੌੜੀ ਚੱਲਦਾ ਤੇ ਫੇਰ ਜਾ ਕੇ ਅਸੀਂ ਕਹਿਣ ਜੋਗੇ ਹੁੰਨੇ ਆ ਵੀ ਆਹ ਮੇਰਾ ਚੈਨਲ ਆ, ਵੀ ਆਹ ਦੇਖੋ, ਕਿਉਂਕਿ ਲੋਕਾਂ ਨੂੰ ਫੇਰ ਹੀ ਤੁਹਾਡਾ ਪਤਾ ਲੱਗਦਾ ਵੀ ਤੁਸੀਂ ਕੌਣ ਆ, ਤੁਹਾਡੀ ਫੇਸ ਵੈਲਿਊ, ਤੁਹਾਡੀ ਬ੍ਰਾਂਡ ਵੈਲਿਊ ਇਹ ਫੇਰ ਜਾ ਕੇ ਬਣਨੀ ਆ। ਆਖਰੀ ਗੱਲ ਕਿ ਇਹ ਨਾ ਸੋਚੋ ਵੀ ਅਜੇ ਨਹੀਂ, ਫੇਰ ਚਲੋ ਬਣਾ ਲਾਂਗੇ ਵੀਡੀਓ, ਜਾਂ ਸੰਗ ਲੱਗਦੀ ਆ ਜੀ, ਕੈਮਰੇ ਤੇ ਬੋਲ ਨਹੀਂ ਹੁੰਦਾ, ਬੋਲਣਾ ਨਹੀਂ ਆਉਂਦਾ। ਇਹ ਸਾਰਾ ਕੁਝ ਪਾਸੇ ਰੱਖ ਦਿਓ, ਸ਼ੁਰੂ ਕਰੋ। ਪਹਿਲੀ ਵੀਡੀਓ ਖਰਾਬ ਵੀ ਬਣੂਗੀ, ਹੋ ਸਕਦਾ ਕੋਈ ਊਣਤਾਈਆਂ ਵੀ ਰਹਿਣ, ਹੋ ਸਕਦਾ ਤੁਹਾਡੇ ਕੋਲ ਪ੍ਰੋਪਰ ਐਡੀਟਿੰਗ ਨਾ ਹੋਵੇ, ਤੁਹਾਡੀ ਆਵਾਜ਼ ਪੂਰੀ ਨਾ ਹੋਵੇ, ਤੁਹਾਡਾ ਮਤਲਬ ਵਧੀਆ ਨਾ ਲੱਗੇ। ਦੂਜੀ ਜਦੋਂ ਬਣਾਓਗੇ, ਉਹ ਥੋੜ੍ਹੀ ਜਿਹੀ ਪਹਿਲੀ ਨਾਲੋਂ ਵਧੀਆ ਬਣੂਗੀ, ਤੀਜੀ ਹੋਰ ਵਧੀਆ ਬਣੂਗੀ, ਇਸ ਤਰ੍ਹਾਂ ਨਿਖਾਰ ਆਊਗਾ। ਮਤਲਬ ਉਹਨੂੰ ਡਿਲੇ ਨਾ ਕਰੋ। ਜੇ ਤੁਹਾਨੂੰ ਲੱਗਦਾ ਵੀ ਹੁਣ 2025 ਚੱਲ ਗਿਆ, ਵੀ ਮੈਂ 2025 ਦੇ ਅਖੀਰ ਤੇ 2026 ਦੇ ਅਖੀਰ, ਯਾਨੀ ਸਾਲ ਦੇ ਵਿੱਚ ਮੈਂ ਕੁਝ ਵਧੀਆ ਕਮਾਈ ਕਰਨ ਦਾ ਸਾਧਨ ਬਣਾਉਣਾ ਵਾ YouTube ਨੂੰ, ਅੱਜ ਹੀ ਸ਼ੁਰੂ ਕਰ ਦਿਓ। ਕੋਈ ਮਸਲਾ ਨਹੀਂ ਵੀ ਲੋਕ ਤੁਹਾਨੂੰ ਕੀ ਕਹਿੰਦੇ ਆ, ਪਰ ਵੀਡੀਓ ਸ਼ੁਰੂ ਕਰੋ। ਇਹ ਜਿਹੜੇ ਪੰਜ ਪੁਆਇੰਟ ਮੈਂ ਤੁਹਾਨੂੰ ਦੱਸੇ ਆ, ਮਤਲਬ ਆਪਣੇ ਵੱਲੋਂ ਟਰਾਈ ਕੀਤਾ ਵੀ ਜਾਣਕਾਰੀ ਮੈਂ ਪੂਰੀ ਦਿਆਂ, ਕੁਝ ਰਹਿ ਗਿਆ ਹੋਇਆ ਜਾਂ ਤੁਹਾਨੂੰ ਸਮਝ ਨਹੀਂ ਆਇਆ, ਕਮੈਂਟ ਕਰ ਦਿਓ, ਆਪਾਂ ਸਾਰਿਆਂ ਨੂੰ ਰਿਪਲਾਈ ਕਰਾਂਗੇ ਵੀ ਕਿਸੇ ਦਾ ਕੋਈ ਮਸਲਾ ਹੋਇਆ। ਅਗਲੀ ਵੀਡੀਓ ਜਿਹੜੀਆਂ ਹੋਰ ਵੀ ਮੈਂ ਬਣਾਉਂਗਾ YouTube ਬਾਰੇ, ਮਤਲਬ ਇਸ ਚੈਨਲ ਤੇ YT ਸਰਦਾਰ ਤੇ, ਤੁਹਾਨੂੰ ਲੱਗਦਾ ਵੀ ਇਸ ਮਸਲੇ ਬਾਰੇ ਜਾਂ ਇਸ ਟੌਪਿਕ ਤੇ ਬਣਾ ਲਓ, ਉਹ ਤੁਸੀਂ ਕਮੈਂਟ ਕਰ ਦਿਓ, ਆਪਾਂ ਉਹਦੇ ਤੇ ਵੀ ਬਣਾਵਾਂਗੇ। ਆਹ ਚੈਨਲ ਨਵਾਂ ਆ, ਸਬਸਕ੍ਰਾਈਬ ਕਰਨਾ ਕਰ ਲਿਓ, ਨਹੀਂ ਕਰਨਾ ਚਲੋ ਕੋਈ ਨਹੀਂ, ਤੁਹਾਡੀ ਮਰਜ਼ੀ ਹੈ, ਕਿਉਂਕਿ ਜਿਨ੍ਹਾਂ ਨੇ YouTube ਤੇ ਕੰਮ ਕਰਨਾ ਵਾ ਉਹ ਸਬਸਕ੍ਰਾਈਬ ਕਰ ਲੈਣਾ, ਉਹਨਾਂ ਨੂੰ ਪਤਾ ਵੀ ਜੇ ਉਹਨਾਂ ਨੂੰ ਵਧੀਆ ਲੱਗੀ ਆ ਵੀਡੀਓ, ਜ਼ਾਹਰ ਆ ਵੀ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਹੀ ਲੈਣਾ। ਨਹੀਂ ਕਿਸੇ ਨੂੰ ਲੱਗੂਗਾ ਪਤਾ ਤਾਂ ਉਹਨੇ ਕਹਿਣਾ ਯਾਰ ਇਹ ਐਵੇਂ ਮਤਲਬ ਬੱਕੜਬਾਈ ਕਰ ਰਿਹਾ ਵਾ। ਸੋ ਵਧੀਆ ਲੱਗੂ ਵੀਡੀਓ ਤੇ ਤੁਸੀਂ ਸਬਸਕ੍ਰਾਈਬ ਕਰ ਲੈਣਾ। ਬਿਲਕੁਲ ਉਸੇ ਤਰੀਕੇ ਜਿਵੇਂ ਮੈਂ ਹੁਣ ਆਹ ਮੇਰਾ ਸਟਾਰਟਿੰਗ ਆ ਇਸ ਚੈਨਲ ਤੇ, ਇਸੇ ਤਰੀਕੇ ਤੁਹਾਡੀ ਵੀ ਸਟਾਰਟਿੰਗ ਆ। ਤੁਸੀਂ ਸਕ੍ਰਿਪਟ ਵਧੀਆ ਲਿਖੀ, ਵਧੀਆ ਵੀਡੀਓ ਬਣਾਈ, ਵਧੀਆ ਐਡੀਟਿੰਗ ਕੀਤੀ, ਤੁਹਾਡਾ ਕੰਟੈਂਟ ਵਧੀਆ ਹੋਇਆ ਤਾਂ ਲੋਕਾਂ ਨੇ ਸਬਸਕ੍ਰਾਈਬ ਕਰ ਹੀ ਲੈਣਾ, ਤੁਹਾਨੂੰ ਫੋਲੋ ਕਰ ਹੀ ਲੈਣਾ। ਉਹ ਤੁਹਾਡੀ ਅਗਲੀ ਵੀਡੀਓ ਵੀ ਦੇਖਣਗੇ, ਅਗਲੀ ਵੀ ਦੇਖਣਗੇ, ਇਸ ਤਰੀਕੇ ਨਾਲ ਮਤਲਬ ਤੁਹਾਡੀ ਵੈਲਿਊ ਬਣ ਜਾਂਦੀ ਹੈ ਫਿਰ। ਇਹ ਸਾਰੀ ਪਹਿਲੀ ਵੀਡੀਓ ਸੀ ਆਪਾਂ ਇਸ YT ਸਰਦਾਰ ਤੇ, ਗਾਹਾਂ ਵੀ ਹੋਰ ਵੀਡੀਓ ਆਪਾਂ ਬਣਾਵਾਂਗੇ। ਤੇ ਕੋਸ਼ਿਸ਼ ਆਪਣੀ ਇਹੀ ਆ ਵੀ ਆਪਣੇ ਜਿਹੜੇ ਮੁੰਡੇ ਆ, ਖਾਸ ਕਰਕੇ ਪਿੰਡਾਂ ਵਾਲੇ, ਚਲੋ ਬਾਹਰ ਜਾਈ ਜਾਂਦੇ ਆ, ਵੱਖਰੀ ਗੱਲ ਆ ਵੀ ਜੇ ਤੁਸੀਂ ਇੱਥੇ ਰਹਿ ਕੇ YouTube ਨੂੰ ਐਜ਼ ਕੈਰੀਅਰ ਸ਼ੁਰੂ ਕਰਨਾ ਵਾ ਤਾਂ ਬਹੁਤ ਸਕੋਪ ਹੈਗਾ ਆ। ਇਹ ਨਹੀਂ ਵੀ 24 ਲੰਘ ਗਿਆ ਤਾਂ 25 ਆ ਗਿਆ, ਗਾਹਾਂ ਜਾ ਕੇ ਬਹੁਤ ਕੰਪੀਟੀਸ਼ਨ ਬਣ ਗਿਆ। ਪਰ ਇਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕੀ ਲੋਕਾਂ ਨੂੰ ਪ੍ਰੈਜ਼ੈਂਟ ਕਰਦੇ ਆ। ਤੁਸੀਂ ਕੁਝ ਵੱਖਰਾ ਵਧੀਆ ਦਿਓਗੇ, ਲੋਕ ਤੁਹਾਡੇ ਨਾਲ ਜ਼ਰੂਰ ਜੁੜਨਗੇ। ਧੰਨਵਾਦ।